ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਨਾਲ ਲੱਗਦੇ ਪਿੰਡ ਸੇਮਾ ਦੇ ਵਿੱਚ ਗਏ, ਜਿੱਥੇ ਕਿ ਅੱਜ ਉੱਥੇ ਵੱਡੇ ਵੱਡੇ ਕੱਦੂ ਮੁੱਖ ਆਕਰਸ਼ਣ ਦਾ ਕੇਂਦਰ ਰਹੇ ਅਤੇ ਲੋਕ ਬੱਚਿਆਂ ਨੇ ਦੇਖ ਕੇ ਉੱਥੇ ਬੜੇ ਖੁਸ਼ ਹੋਏ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਉੱਥੋਂ ਦੇ ਪੁਰਾਣੇ ਕਲਚਰ ਦੀਆਂ ਤਸਵੀਰਾਂ ਵੀ ਉੱਥੇ ਝਲਕਦੀਆਂ ਨਜ਼ਰ ਆਈਆਂ। ਆਪਾਂ ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਬੱਚਿਆਂ ਦਾ ਤੇ ਲੋਕਾਂ ਦਾ। ਹਾਂਜੀ ਬੇਟਾ, ਇੱਥੇ ਪਹੁੰਚੇ ਅੱਜ, ਕੀ ਕਾਰਨ ਕੀ ਇੱਥੇ?
ਅੰਕਲ ਜੀ, ਮੈਂ ਆਪਦੇ ਨਾਨਕੇ ਪਿੰਡ ਆਈ ਹਾਂ ਤੇ ਮੇਰੇ ਨਾਲ ਆਏ ਹੋਏ ਨੇ ਬਠਿੰਡੇ ਤੋਂ। ਅਸੀਂ ਇਹਨਾਂ ਨੂੰ ਅੱਜ ਆਪਣਾ ਮਤਲਬ ਪੰਜਾਬੀ ਕਲਚਰ ਦਿਖਾਉਣ ਆਏ ਹਾਂ, ਜਿਵੇਂ ਖੂਹ ਹੋ ਗਿਆ, ਖੇਤ ਹੋ ਗਿਆ, ਇਹ ਸਭ ਚੀਜ਼ਾਂ ਦਿਖਾਉਣ ਆਏ ਹਾਂ ਤਾਂ ਕਿ ਮਤਲਬ ਜਿਹੜੇ ਲੋਕ ਪੰਜਾਬੀ ਕਲਚਰ ਨੂੰ ਭੁੱਲ ਚੁੱਕੇ ਆ ਕਿ ਹੁਣ ਜੇ ਇਹ ਸਭ ਚੀਜ਼ਾਂ ਦੇਖਣਗੇ ਤਾਂ ਉਹਨਾਂ ਨੂੰ ਯਾਦ ਰਹੇ ਕਿ ਪਹਿਲਾਂ ਕਿਸ ਤਰ੍ਹਾਂ ਦਾ ਪੰਜਾਬੀ ਕਲਚਰ ਹੁੰਦਾ ਸੀ।
ਦੇਖ ਰਹੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਕੀ ਮਿਲਦਾ ਇਹ?
ਨਹੀਂ ਅੰਕਲ ਜੀ, ਉੱਥੇ ਹੁਣ ਅੱਜ ਕੱਲ੍ਹ ਕਲੋਨੀਆਂ ਬਣ ਗਈਆਂ, ਕਿੰਨੀ ਚੀਜ਼ਾਂ ਬਣ ਗਈਆਂ, ਉਹ ਇਹ ਸਭ ਦੇਖਣ ਨੂੰ ਨਹੀਂ ਮਿਲਦਾ ਹੁਣ ਉੱਥੇ।
ਤੇ ਇਹ ਪਿੰਡਾਂ ਦੇ ਵਿੱਚ ਹੀ ਇਕੱਲਾ ਰਹਿ ਗਿਆ?
ਹਾਂਜੀ, ਪਿੰਡਾਂ ਵਿੱਚ ਹੀ ਰਹਿ ਗਿਆ।
ਅੱਜ ਇੱਥੇ ਦਿਖਾ ਰਿਹਾ ਤੁਹਾਨੂੰ ਜੇ ਪ੍ਰਾਚੀਨ ਜਿਹੜੀਆਂ ਚੀਜ਼ਾਂ ਹੈਗੀਆਂ ਇਹਦੇ ਬਠਿੰਡੇ ਦੇ ਨਾਲ ਲੱਗਦੇ ਪਿੰਡ ਸੇਮੇ ਦੇ ਵਿੱਚ ਤੁਹਾਨੂੰ ਇੱਥੇ ਜਿਹੜੇ ਪ੍ਰਾਚੀਨ ਜਿਵੇਂ ਕਿ ਕੂਏ ਦੇ ਵਿੱਚੋਂ ਪਾਣੀ ਵਗੈਰਾ ਕੱਢਦੇ ਹੁੰਦੇ ਸੀਗੇ। ਇਹਨੂੰ ਦੇਖੋ, ਟੰਬੇ ਇੱਥੇ ਬਲਦ ਵਗੈਰਾ ਨੂੰ ਬੰਨ੍ਹ ਦਿੰਦੇ ਸੀ ਤੇ ਗੋਲ ਗੋਲ ਜਦੋਂ ਘੁੰਮਦੇ ਸੀ, ਇਹਦੇ ਪਾਣੀ ਵਗੈਰਾ ਨਿਕਲਦਾ ਸੀਗਾ। ਆਹ ਖੂਹ ਹੈਗਾ, ਦੇਖੋ, ਐਨ ਖੂਹ ਦੇ ਵਿੱਚੋਂ ਦੀ ਪਾਣੀ ਵਗੈਰਾ ਕੱਢਦੇ ਸੀ ਤੇ ਦੇਖਣ ਵਾਸਤੇ ਬਠਿੰਡੇ ਤੋਂ ਪਹੁੰਚੇ, ਸਪੈਸ਼ਲ ਇੱਥੇ ਪਹੁੰਚੇ ਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਇਹਨਾਂ ਦਾ, ਕੀ ਕੀ ਕਹਿਣਾ ਇੱਥੇ ਜਿਹੜੇ ਅੱਜ ਪਹੁੰਚੇ ਹੋ ਤੁਸੀਂ ਇੱਥੇ?
ਹਾਂਜੀ, ਨਮਸਕਾਰ ਜੀ, ਮੈਂ ਮੀਨਾਕਸ਼ੀ ਹਾਂ। ਅੱਜ ਅਸੀਂ ਸੇਮੇ ਪਿੰਡ ਪਹੁੰਚੇ ਹੈਗੇ। ਇੱਥੇ ਅਸੀਂ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਮਤਲਬ ਦਿਖਾਉਣ ਨੂੰ ਲੈ ਕੇ ਆਏ ਹੈਗੇ ਆ। ਇਹ ਇੱਕ ਅਸੀਂ ਦੇਖਿਆ ਵੀ ਇੱਥੇ ਇੱਕ ਆਹ ਕੂਆ ਬਣਿਆ ਹੋਇਆ ਪੁਰਾਣਾ ਤੇ ਇਸ ਨੂੰ ਘੁਮਾ ਕੇ, ਜਿਵੇਂ ਬੱਚਿਆਂ ਨੂੰ ਦਿਖਾਇਆ ਜਾਂਦਾ ਹੈਗਾ, ਘੁਮਾ ਕੇ ਇੱਧਰੋਂ ਆਏ ਪਾਣੀ ਕੱਢਿਆ ਜਾਂਦਾ ਹੈਗਾ ਇਸ ਚੋਂ ਜਿਸ ਨੂੰ ਸ਼ਾਇਦ ਰਹਟ ਵੀ ਕਿਹਾ ਜਾਂਦਾ।
ਜੀ, ਤੇ ਜਿਸ ਤਰ੍ਹਾਂ ਕਹਿੰਦੇ ਲੋਕੀ ਸੱਭਿਅਤਾ ਨੂੰ ਭੁੱਲ ਚੁੱਕੀ ਹੈ ਇਹਨਾਂ ਪ੍ਰਾਚੀਨ ਚੀਜ਼ਾਂ ਨੂੰ, ਤੇ ਕੀ ਤੁਸੀਂ ਇਹਨਾਂ ਨੂੰ ਲੋਕਾਂ ਨੂੰ ਦਿਖਾ ਕੇ ਦੱਸਣਾ ਚਾਹੁੰਦੇ ਹੋ?
ਹਾਂਜੀ ਹਾਂ,
ਅੱਜ ਜਿਹੜੀ ਹੈ ਕਿ ਲੁਪਤ ਹੋ ਚੁੱਕੀਆਂ, ਤੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ।
ਜਿਹੜੀਆਂ ਲੁਪਤ ਹੋ ਚੁੱਕੀਆਂ ਵੀ। ਹਾਂਜੀ ਹਾਂ, ਉਹੀ ਚੀਜ਼ਾਂ ਦਿਖਾ ਰਹੇ।
ਆ ਪਿੰਡ ਦੇ ਤੁਹਾਨੂੰ ਪਿੰਡ ਸੇਮੇ ਪਹੁੰਚੇ ਆ, ਜਿੱਥੋਂ ਦੇ ਤੁਹਾਨੂੰ ਇੱਕ ਕੱਦੂ ਦਿਖਾ ਰਹੇ ਆ, ਕਿੱਡੇ ਕਿੱਡੇ ਕੱਦੂ ਪਏ ਆ ਇਹਨਾਂ ਦੀ। ਅੱਜ ਪਿੰਡਾਂ ਦੇ ਵਿੱਚ ਇੱਥੇ ਪਹੁੰਚੇ ਸਾਡੇ ਇੱਥੇ, ਉੱਥੇ ਕੀ ਨਾਮ ਸੀਗਾ ਆਪਣਾ, ਅਖੰਡ ਪਾਠ ਦੇ ਭੋਗ ਦੇ ਉੱਤੇ ਪਹੁੰਚੇ ਸੀ ਤੇ ਅੱਜ ਕੱਦੂਆਂ ਨੂੰ ਦੇਖ ਕੇ ਦੇਖੋ ਕਿੰਨੇ ਖੁਸ਼ ਹੋ ਰਹੇ ਆ ਇੱਥੋਂ ਦੇ।
ਆ ਸੀ ਭਾਬੀ।
ਆ ਦੇਖੋ, ਵੱਡੇ ਵੱਡੇ ਕੱਦੂਆਂ ਨੂੰ ਦੇਖ ਕੇ ਕਿੰਨੇ ਖੁਸ਼ ਹੋ ਰਹੇ ਆ। ਆ ਦੇਖੋ,
ਆ ਦੇਖੋ,
ਤੁਹਾਨੂੰ ਤਸਵੀਰ ਦਿਖਾ ਰਹੇ, ਚੱਕਿਓ ਕੱਦੂ।
ਚੱਕਿਆ ਵੀ ਨਹੀਂ ਜਾਂਦਾ ਜੀ, ਇਹ ਤਾਂ 5 ਕਿਲੋ ਦਾ ਹੈ।
5 ਕਿਲੋ ਦਾ ਕੱਦੂ ਦੇਖੋ, ਐਡੇ ਐਡੇ ਕੱਦੂ ਲੱਗੇ ਆ ਇੱਥੇ ਪਿੰਡ ਸੇਮੇ। ਸਾਡੇ ਨਾਲ ਮਾਤਾ ਇੱਥੇ ਪਹੁੰਚੀ ਹੈ। ਮਾਤਾ, ਕੀ ਨਾਮ ਹੈ ਤੁਹਾਡਾ ਤੇ ਐਡੇ ਕੱਦੂ ਕਿਹਦੇ ਕਾਰਨ?
ਸੁਖਵੰਤ ਕੌਰ।
ਹਾਂਜੀ ਬੀਬੀ, ਜਿਹੜੇ ਵੱਡੇ ਵੱਡੇ ਕੱਦੂ ਹੋ ਰਹੇ, ਕੀ ਕਾਰਨ ਕੀ?
ਇਹ ਬੀਜਾਂ ਨੂੰ ਰੱਖਾਂਗੇ, ਫੇਰ ਬੀਜਾਂਗੇ।
ਅੱਛਾ ਜੀ।
ਹਾਂ।
ਤੇ
ਇਹ ਬੀ ਬਣੂਗਾ ਵਧੀਆ ਪੱਕ ਕੇ।
ਅੱਛਾ ਜੀ।
ਤੇ ਫੇਰ ਆਪਾਂ ਬੱਲਾ ਲਾ
ਬੀਬੀ, ਕੱਦੂ ਤਾਂ ਆਮ ਤਾਂ ਦੇਖਿਆ ਕਿ ਛੋਟੇ ਛੋਟੇ ਕੱਦੂ ਹੁੰਦੇ ਆ ਤੇ ਇਹ ਐਡੇ ਐਡੇ ਵੱਡੇ 4-4 5-5 ਕਿਲੋ ਦੇ।
ਬੀਆਂ ਨੂੰ ਕੀਤੇ ਆ, ਬੀ ਨਿਕਲਣਗੇ ਇਹਦੇ ਚੋਂ।
ਅੱਛਾ, ਇਹਦੇ ਚੋਂ ਬੀ ਨਿਕਲਣਗੇ, ਫਿਰ ਉਹਨਾਂ ਨੂੰ ਬੀਜੋਗੇ ਤੁਸੀਂ?
ਫੇਰ ਬੀਜਾਂਗੇ।
ਠੀਕ ਹੈ। ਹਾਂਜੀ, ਕੀ ਨਾਮ ਹੈ?
ਬਠਿੰਡੇ ਤੋਂ ਜੀ।
ਹਾਂਜੀ।
ਅੱਜ ਅਸੀਂ ਸੇਮੇ ਆਪਣੀ ਫਰੈਂਡ ਦੇ ਘਰੇ ਪਾਰਟੀ ਤੇ ਆਏ ਸੀ ਜੀ। ਉੱਥੇ ਅਸੀਂ ਖੇਤਾਂ ਵਿੱਚ ਦੇਖੋ ਜੀ, ਐਡੇ ਵੱਡੇ ਵੱਡੇ ਕੱਦੂ ਦੇਖੇ ਜਿਹੜੇ ਅਸੀਂ ਜ਼ਿੰਦਗੀ 'ਚ ਕਦੇ ਵੀ ਨਹੀਂ ਦੇਖੇ ਸੀ।
ਤੇ ਇਹ ਕਿੰਨੇ ਦੀ ਇੱਕ, ਇਹਨਾਂ ਦੀ ਜਿਹੜਾ ਵਜ਼ਨ ਕਿੰਨਾ ਕੁ ਲੱਗਦਾ ਤੁਹਾਨੂੰ?
ਵਜਨ ਦੇਖਣ ਜੀ ਵੀਰ ਜੀ, ਇਹ ਘੱਟੋ ਘੱਟ 2-3 ਕਿਲੋ ਦਾ ਇੱਕ ਲੱਗ ਰਿਹਾ ਜੀ ਕੱਦੂ। ਬਹੁਤ ਵੱਡੇ ਵੱਡੇ ਕੱਦੂ ਨੇ ਜੀ।
ਕੀ ਤੁਸੀਂ ਲਾਈਫ ਦੇ ਵਿੱਚ ਪਹਿਲੇ ਵੀ ਕਦੇ ਦੇਖੇ ਸੀ ਇੱਦਾਂ?
ਲਾਈਫ ਵਿੱਚ ਅਸੀਂ ਪਹਿਲੀ ਵਾਰ ਐਡੇ ਵੱਡੇ ਵੱਡੇ ਕੱਦੂ ਦੇਖੇ।
ਤੁਹਾਨੂੰ ਕਿੰਨਾ ਕੁ ਇਹਦੇ ਵਿੱਚ ਖੁਸ਼ੀ ਹੋ ਰਹੀ ਹੈ ਵੀ ਅੱਜ ਇਹਨਾਂ ਦੇ ਖੇਤ ਦੇ ਵਿੱਚ ਦੇਖ ਰਹੇ ਹੋ ਤੇ?
ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਬਹੁਤ ਖੁਸ਼ ਹਾਂ। ਅਸੀਂ ਪਹਿਲੀ ਵਾਰ ਦੇਖੇ ਨੇ ਨਾ ਜੀ ਐਡੇ ਐਡੇ ਕੱਦੂ ਤੇ ਆਹ ਪਿੰਡ 'ਚ ਪਹਿਲੀ ਵਾਰ ਆਏ ਅਸੀਂ। ਅਸੀਂ ਬਹੁਤ ਇੰਜੋਏ ਵੀ ਕਰ ਰਹੇ ਹਾਂ ਇੱਥੇ।
ਤੇ ਪਿੰਡ ਕਿਹੜਾ ਹੈ?
ਪਿੰਡ ਸੇਮਾ ਜੀ।